ਬਠਿੰਡਾ ਜ਼ਿਲ੍ਹੇ ਦੇ ਪਿੰਡ ਗਹਿਰੀ ਭਾਗੀ ਵਿਖੇ ਪ੍ਰਵਾਸੀ ਮਜ਼ਦੂਰਾਂ ਨੂੰ ਪਿੰਡ ਦੇ ਵਿੱਚ ਨਾ ਰਹਿਣ ਲਈ ਪਾਏ ਗਏ ਮਤੇ ਨੂੰ ਲੈ ਕੇ ਡਿਪਟੀ ਕਮਿਸ਼ਨਰ ਨੇ ਕਿਹਾ, ਅਗਰ ਕੋਈ ਜ਼ਮੀਨ ਵੇਚਦਾ ਹੈ ਤਾਂ ਹੀ ਕੋਈ ਖਰੀਦਦਾਰ ਹੁੰਦਾ ਹੈ, ਤਾਂ ਹੀ ਇਹਨੂੰ ਖਰੀਦਦਾ ਹੈ ਅਤੇ ਅਗਰ ਪਿੰਡ ਵਾਸੀ ਉਹਨਾਂ ਨੂੰ ਪਿੰਡ ਦੇ ਵਿੱਚ ਰਹਿਣ ਦੇ ਲਈ ਜ਼ਮੀਨ ਦਿੱਤੀ ਹੈ ਤਾਂ ਫੇਰ ਹੀ ਉਹ ਰਹਿ ਰਹੇ ਹਨ। ਅਗਰ ਕੋਈ ਕਾਨੂੰਨ ਤੋਂ ਬਾਹਰ ਜਾ ਕੇ ਇਸ ਤਰ੍ਹਾਂ ਦੇ ਮਤੇ ਪਾਏ ਜਾਣਗੇ ਜਾਂ ਉਹਨਾਂ ਦੇ ਧੱਕੇਸ਼ਾਹੀ ਹੋਵੇਗੀ ਤਾਂ ਉਹਨਾਂ ਦੇ ਖਿਲਾਫ ਬਣਦੀ ਕਾਰਵਾਈ ਜਿਹੜਾ ਉਹ ਕੀਤੀ ਜਾਵੇਗੀ। ਦੱਸ ਦਈਏ ਕਿ ਬੀਤੀ ਕੱਲ੍ਹ ਬਠਿੰਡਾ ਜ਼ਿਲ੍ਹੇ ਦੇ ਪਿੰਡ ਗਹਿਰੀ ਭਾਗੀ ਵਿਖੇ ਮੌਜੂਦਾ ਪੰਚਾਇਤ ਅਤੇ ਸਾਬਕਾ ਪੰਚਾਇਤ ਅਤੇ ਕਿਸਾਨ ਜਥੇਬੰਦੀਆਂ ਤੇ ਪਿੰਡ ਦੇ ਸਹਿਯੋਗ ਦੇ ਨਾਲ ਕੁਝ ਮਤੇ ਪਾਏ ਗਏ, ਜਿਸ ਦੇ ਵਿੱਚ ਇਹ ਲਿਖਿਆ ਗਿਆ ਕਿ ਪ੍ਰਵਾਸੀ ਮਜ਼ਦੂਰ ਇਸ ਪਿੰਡ ਦੇ ਵਿੱਚ ਮਜ਼ਦੂਰੀ ਕਰਨ ਤਾਂ ਆ ਸਕਦੇ, ਲੇਕਿਨ ਇਸ ਪਿੰਡ ਦੇ ਵਿੱਚ ਨਾ ਤਾਂ ਉਹ ਰਹਿ ਸਕਦੇ ਹੈ ਅਤੇ ਨਾ ਹੀ ਉਹਨਾਂ ਦੀ ਇੱਥੇ ਕੋਈ ਵੋਟ ਦਾ ਅਧਿਕਾਰ ਉਹਨਾਂ ਨੂੰ ਦਿੱਤਾ ਜਾ ਸਕਦਾ ਹੈ। ਇਸ ਨੂੰ ਲੈ ਕੇ ਇਹ ਜਿਹੜਾ ਵੀਡੀਓ ਵਾਇਰਲ ਹੋਈ ਤਾਂ ਡਿਪਟੀ ਕਮਿਸ਼ਨਰ ਨੂੰ ਪੁੱਛਿਆ ਗਿਆ ਤਾਂ ਡਿਪਟੀ ਕਮਿਸ਼ਨਰ ਦਾ ਕਹਿਣਾ ਹੈ ਕਿ ਅਗਰ ਉਹ ਪਿੰਡ ਦੇ ਵਿੱਚ ਮਜ਼ਦੂਰੀ ਕਰਨ ਆਉਂਦੇ ਆ ਤਾਂ ਅਗਰ ਅਸੀਂ ਜ਼ਮੀਨ ਉਹਨਾਂ ਨੂੰ ਦਿੰਦੇ ਹਾਂ ਤਾਂ ਫਿਰ ਹੀ ਉਹ ਇਸ ਪਿੰਡ ਦੇ ਵਿੱਚ ਆ ਕੇ ਵੋਟ ਬਣਾਉਂਦੇ ਆ ਜਾਂ ਉਹ ਇੱਥੇ ਰਹਿੰਦੇ ਆ। ਜੇ ਅਸੀਂ ਉਹਨਾਂ ਨੂੰ ਜ਼ਮੀਨ ਨਹੀਂ ਦੇਵਾਂਗੇ ਤਾਂ ਉਹ ਧੱਕੇ ਦੇ ਨਾਲ ਨਹੀਂ ਖਰੀਦਣਗੇ। ਅਤੇ ਨਾਲ ਨਾਲ ਇਹ ਵੀ ਕਿਹਾ ਕਿ ਅਗਰ ਕੋਈ ਇਸ ਤਰ੍ਹਾਂ ਦੇ ਮਤੇ ਪਾਏ ਗਏ ਆ ਤੇ ਉਹਨਾਂ ਦੇ ਨਾਲ ਜੇ ਕੋਈ ਧੱਕਾ ਹੋਵੇਗਾ ਤਾਂ ਉਹ ਬਿਲਕੁਲ ਗਲਤ ਹੋਵੇਗਾ ਅਤੇ ਉਹਨਾਂ ਦੇ ਖਿਲਾਫ ਬਣਦੀ ਜਿਹੜੀ ਕਾਨੂੰਨੀ ਆਪਣਾ ਕਾਰਵਾਈ ਹੈ ਉਹ ਵੀ ਆਪਣਾ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਕੀਤੀ ਜਾਵੇਗੀ। ਅਸੀਂ ਤੁਹਾਨੂੰ ਦਿਖਾ ਰਹੇ ਹਾਂ ਇਹ ਬਠਿੰਡਾ ਜ਼ਿਲ੍ਹੇ ਦੇ ਪਿੰਡ ਗਹਿਰੀ ਭਾਗੀ ਦੀਆਂ ਸਾਰੀਆਂ ਤਸਵੀਰਾਂ, ਜਿੱਥੇ ਵੱਡੀ ਗਿਣਤੀ ਦੇ ਵਿੱਚ ਪਿੰਡ ਵਾਸੀ ਅਤੇ ਸਾਬਕਾ ਪੰਚਾਇਤ ਅਤੇ ਮੌਜੂਦਾ ਪੰਚਾਇਤ ਇੱਥੇ ਇਕੱਠੇ ਹੋਏ ਅਤੇ ਉਹਨਾਂ ਵੱਲੋਂ ਪ੍ਰਵਾਸੀ ਮਜ਼ਦੂਰਾਂ ਨੂੰ ਪਿੰਡ ਦੇ ਵਿੱਚ ਨਾ ਰਹਿਣ ਦੇ ਲਈ ਆਪਣਾ ਇੱਥੇ ਇੱਕ ਮਤਾ ਪਾਇਆ ਗਿਆ, ਜਿਸ ਦੇ ਵਿੱਚ ਉਹਨਾਂ ਕਿਹਾ ਕਿ ਨਾ ਹੀ ਤਾਂ ਕਿਸੇ ਨੂੰ ਪਿੰਡ ਦੇ ਵਿੱਚ ਰਹਿਣ ਦਿੱਤਾ ਜਾਵੇਗਾ, ਅਗਰ ਉਹ ਆਵੇਗਾ ਤਾਂ ਉਹ ਖੇਤਾਂ ਦੇ ਵਿੱਚ ਰਹਿ ਕੇ ਆਪਣੀ ਮਜ਼ਦੂਰੀ ਕਰਕੇ ਵਾਪਸ ਜਾਵੇਗਾ ਅਤੇ ਨਾ ਹੀ ਪਿੰਡ ਦੇ ਵਿੱਚ ਉਸਦੀ ਵੋਟ ਹੈ ਜਿਹੜੀ ਉਹ ਬਣਾਈ ਜਾਵੇਗੀ ਜਾਂ ਕਿਸ ਤਰ੍ਹਾਂ ਦਾ ਹੋਰ ਜੇ ਉਹਨਾਂ ਨੇ ਕਿਸ ਤਰ੍ਹਾਂ ਦਾ ਕੋਈ ਆਪਦਾ ਆਈਡੀ ਪ੍ਰੂਫ ਬਣਾਉਣਾ ਤਾਂ ਉਹਦੇ ਉੱਤੇ ਪੰਚਾਇਤ ਵੱਲੋਂ ਕੋਈ ਸਾਈਨ ਨਹੀਂ ਕੀਤੇ ਜਾਣਗੇ।
ਮੇਰਾ ਨਾਮ ਜਸਵੀਰ ਸਿੰਘ ਜੀ, ਪਿੰਡ ਮੇਰਾ ਗਹਿਰੀ ਭਾਗੀ ਹੈ।
ਕੀ ਕਹਿਣਾ ਚਾਹੋਗੇ, ਜਿਹੜਾ ਇੱਕ ਮਤਾ ਪਾਇਆ ਗਿਆ ਹੈਗਾ ਪ੍ਰਵਾਸੀਆਂ ਦੇ ਖਿਲਾਫ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਉਹ ਸਾਡੇ ਨਗਰ ਨੇ, ਜਿਹੜਾ ਸਾਡੇ ਸਰਪੰਚ ਸਾਹਿਬ ਨੇ, ਸਾਡੀ ਮੌਜੂਦਾ ਪੰਚਾਇਤ ਨੇ ਤੇ ਸਾਡੀ ਸਾਬਕਾ ਜਿਹੜੀ ਪੰਚਾਇਤ ਸੀ ਤੇ ਬਾਕੀ ਆ ਆਪਣਾ ਸਮੂਹ ਨਗਰ ਨਿਵਾਸੀ ਸਾਰਿਆਂ ਦੀ ਸਹਿਮਤੀ ਨਾਲ ਉਹ ਮਤਾ ਪਾਇਆ ਗਿਆ ਤੇ ਉਹ ਮਤੇ ਦੇ ਵਿੱਚ ਪੰਜ ਸ਼ਰਤਾਂ ਲਿਖੀਆਂ ਹਨ ਵੀ ਜਿਹੜਾ ਕੋਈ ਪ੍ਰਵਾਸੀ ਆ ਉਹ ਆ ਕੇ ਸਾਡੇ ਪਿੰਡ ਦੇ ਵਿੱਚ ਜ਼ਮੀਨ ਜਾਇਦਾਦ, ਕੋਈ ਘਰ ਮਕਾਨ ਉਹ ਨਹੀਂ ਖਰੀਦ ਸਕਦਾ ਤੇ ਪ੍ਰਵਾਸੀ ਨੂੰ ਕੋਈ ਉਹਦਾ ਆਇਡੈਂਟੀ ਪ੍ਰੂਫ ਆ, ਕੋਈ ਆਧਾਰ ਕਾਰਡ ਵਗੈਰਾ, ਉਹਦੇ ਤੇ ਸਾਡੀ ਪੰਚਾਇਤ ਕੋਈ ਸਾਈਨ ਨਹੀਂ ਕਰੂਗੀ। ਤੇ ਆਹੀ ਸਾਡੀਆਂ ਪੰਜ ਗੱਲਾਂ ਨੇ। ਉਹ ਪੰਜ ਗੱਲਾਂ ਨੂੰ ਮੁੱਖ ਰੱਖ ਕੇ ਅਸੀਂ ਇਹ ਮਤਾ ਪਾ ਲਿਆ। ਜਿਹੜੇ ਪ੍ਰਵਾਸੀ ਸਾਡੇ ਪਿੰਡ ਦੇ ਵਿੱਚ ਰਹਿ ਰਹੇ ਨੇ, ਉਹ ਆਪਦਾ ਵਾਪਸੀ ਕਰਨਗੇ, ਵਾਪਸ ਜਾਣਗੇ।
ਹੁਣ ਜਿਹੜਾ ਕਿਸਾਨ ਲੈ ਕੇ ਆਉਂਦਾ, ਜਾਂ ਝੋਨਾ ਲਾਉਣਾ ਜਾਂ ਕੋਈ ਫਸਲ ਵੱਢਣੀ, ਉਦੋਂ ਪ੍ਰਵਾਸੀਆਂ ਨੂੰ ਲੈ ਕੇ ਆਉਂਦੇ, ਫਿਰ ਉਹਨਾਂ ਦਾ ਕਿਵੇਂ?
ਦੇਖੋ ਜੀ, ਇਹ ਸਾਡੀ ਜਿਹੜੀ ਪੰਚਾਇਤ ਆ ਬਹੁਤ ਸੂਝਵਾਨ ਆ, ਉਹਨਾਂ ਨੇ ਇਹ ਚੀਜ਼ ਪਹਿਲਾਂ ਵਿੱਚ ਰੱਖੀ ਆ ਮਤੇ ਦੇ ਵੀ ਇਹ ਨਹੀਂ ਵੀ ਆਪਸ ਵਿੱਚ ਦੀ ਕਿਸਾਨਾਂ ਦਾ ਹੀ ਡਿਸਪਿਊਟ ਖੜਾ ਹੋ ਜੇ। ਉਦੋਂ ਜਿਵੇਂ ਲੇਬਰ ਦੀ ਲੋੜ ਪੈਂਦੀ ਆ, ਉਹ ਕਿਸਾਨ ਆਪਦਾ ਖੇਤ ਆਪਦੇ ਮੋਟਰ ਤੇ ਕਮਰਾ ਹੁੰਦਾ ਜਾਂ ਕੋਈ ਆਪਦਾ ਟਰਾਲੀ ਲਾ ਕੇ ਪ੍ਰਬੰਧ, ਵੱਧ ਬੰਦੇ ਨੂੰ ਦੋ ਟਰਾਲੀਆਂ ਲਾ ਕੇ ਆਪਦਾ ਪ੍ਰਬੰਧ ਕਰੂਗਾ ਉਹਨਾਂ ਦੇ ਰਹਿਣ ਵਾਸਤੇ ਉੱਥੇ। ਉਹ ਆਪਦਾ ਕਾਰ ਕਰਕੇ, ਕਿਰਤ ਕਰਕੇ ਆਪਦਾ ਉਹ ਹਿਸਾਬ ਕਿਤਾਬ ਕਰਕੇ ਬਸ ਚਲੇ ਜਾਣਗੇ।
ਕੀ ਨਾਮ ਹੈ, ਕਿਹੜਾ ਪਿੰਡ ਹੈ?
ਮੇਰਾ ਨਾਮ ਪ੍ਰਗਟ ਸਿੰਘ ਹੈ ਜੀ। ਸਾਡੇ ਪਿੰਡ ਦਾ ਨਾਂ ਗਹਿਰੀ ਦੇਵੀ ਨਗਰ ਹੈ, ਗਹਿਰੀ ਭਾਗੀ ਵੀ ਕਹਿੰਦੇ ਆ।
ਤੁਹਾਡੇ ਪਿੰਡ 'ਚ ਮਤੇ ਪਾਏ ਗਏ, ਕਿਹੜੇ ਕਿਹੜੇ ਮਤੇ ਪਾਏ ਗਏ ਇਹਦੇ 'ਚ?
ਹਾਂਜੀ, ਸਾਡਾ ਪਿੰਡ ਬਠਿੰਡਾ ਜ਼ਿਲ੍ਹੇ ਦੇ ਵਿੱਚ ਪੈਂਦਾ ਹੈਗਾ। ਉਹਦੇ ਵਿੱਚ ਸਾਡੇ ਪਿੰਡ ਦੀ ਨਗਰ ਪੰਚਾਇਤ ਨੇ, ਪੁਰਾਣੀ ਪੰਚਾਇਤ, ਸਾਬਕਾ ਪੰਚਾਇਤ ਨੇ, ਯੂਨੀਅਨ ਪ੍ਰਧਾਨ ਨੇ, ਸਾਰੇ ਨਗਰ ਵਾਸੀਆਂ ਦੇ ਮੋਹਤਬਾਰਾਂ ਨੇ ਮਿਲ ਕੇ ਮਤੇ ਪਾਏ ਹੈਗੇ ਆ। ਇਹ ਮਤੇ ਕਿਸੇ ਨੂੰ ਭੜਕਾਉਣ ਲਈ, ਕਿਸੇ ਦੇ ਖਿਲਾਫ ਨਹੀਂ ਪਾਏ ਗਏ ਹੈਗੇ। ਸਮਾਜ ਦੇ ਵਾਤਾਵਰਨ ਨੂੰ ਦੇਖ ਕੇ, ਧਿਆਨ 'ਚ ਰੱਖ ਕੇ ਮਤੇ ਪਾਏ ਗਏ ਆ ਕਿ ਆਪਾਂ ਜਿਵੇਂ ਦੁਨੀਆ 'ਚ ਬਾਹਰ ਜਾਂਦੇ ਆ, ਪ੍ਰਵਾਸ ਆਪਾਂ ਵੀ ਕਰਦੇ ਆ, ਆਪਾਂ ਬੜੇ ਲੀਗਲ ਤਰੀਕੇ ਨਾਲ ਕਰਦੇ ਆ। ਆਪਣੇ ਪਾਸਪੋਰਟ ਬਣੇ ਹੋਏ ਨੇ, ਉੱਥੇ ਆਪਾਂ ਨੂੰ ਉੱਥੋਂ ਦਾ ਨੰਬਰ ਲੈਣਾ ਪੈਂਦਾ ਆਪਣਾ। ਮੇਰੀ ਭੈਣ ਖੁਦ, ਮੇਰੇ ਚਾਚੇ ਦੀ ਬੇਟੀ ਗੁਜਰਾਤ 'ਚ ਜੌਬ ਕਰ ਰਹੀ ਹੈਗੀ ਆ। ਉੱਥੇ ਉਹਨੂੰ ਜਿੱਥੇ ਪੀਜੀ 'ਚ ਰਹਿਣਾ ਪੈਂਦਾ, ਉਹਨੂੰ ਬਕਾਇਦਾ ਥਾਣੇ 'ਚ ਦੱਸਣਾ ਪੈਂਦਾ, ਮੈਂ ਫਲਾਨੀ ਜਗ੍ਹਾ ਤੋਂ ਬਿਲੋਂਗ ਕਰਦੀ ਆ, ਮੇਰੇ ਡੈਡੀ ਦਾ ਨੰਬਰ ਇਹ ਆ, ਮੇਰੇ ਭਰਾ ਦਾ ਨੰਬਰ ਇਹ ਆ। ਇੱਥੇ ਆ ਕੇ ਕੋਈ ਵੀ ਬੰਦਾ ਵਾਸੀ ਕਰ ਜਾਂਦਾ। ਸਾਡੇ ਪਿੰਡ ਦੇ ਵਿੱਚ ਮਿਸਤਰੀਆਂ ਦੇ ਕੋਲੇ ਵੀ ਬਾਹਰੋਂ ਲੇਬਰ ਆਉਂਦੀ ਹੈ, ਜ਼ਿਮੀਂਦਾਰਾਂ ਕੋਲੇ ਵੀ ਆਉਂਦੀ ਹੈ ਤੇ ਭੱਠਿਆਂ ਤੇ ਵੀ ਆਉਂਦੀ ਹੈਗੀ ਆ। ਕੋਈ ਵੀ ਬੰਦਾ ਕ੍ਰਾਈਮ ਕਰਕੇ ਸਾਡੇ ਪਿੰਡ ਦੀ ਲੋਕੇਸ਼ਨ ਆਉਂਦੀ ਆ, ਉਹਦੀ ਵੈਰੀਫਿਕੇਸ਼ਨ ਥਾਣੇ ਤੋਂ ਸਾਡੇ ਸਰਪੰਚ ਨੂੰ ਆਉਣੀ ਆ। ਤਾਂ ਸਰਪੰਚ ਆਪਦੇ ਨਗਰ ਦੀਆਂ ਸਮੱਸਿਆਵਾਂ ਹੀ ਨਿਬੇੜ ਲਈ, ਇਹਦਾ ਬਹੁਤ ਵੱਡੀ ਗੱਲ ਹੁੰਦੀ ਆ। ਤੇ ਜੇ ਇਹੋ ਜਿਹੀਆਂ ਸਮੱਸਿਆਵਾਂ ਜਾਂ ਛੋਟੇ ਛੋਟੇ ਬੱਚਿਆਂ ਨਾਲ ਅੱਤਿਆਚਾਰ ਹੁੰਦਾ ਹੈਗਾ, ਚੋਰੀ ਦੀਆਂ ਘਟਨਾਵਾਂ ਹੁੰਦੀਆਂ, ਧਾਰਮਿਕ ਸੰਸਥਾਵਾਂ ਦਾ ਬੇਅਦਬੀ ਦਾ ਮਸਲਾ ਰਹਿੰਦਾ ਹੈਗਾ, ਤਾਂ ਇਹ ਸਾਰੀਆਂ ਚੀਜ਼ਾਂ ਨੂੰ ਧਿਆਨ 'ਚ ਰੱਖ ਕੇ ਸਾਰੇ ਪਿੰਡਾਂ ਦੇ ਲਈ ਅਸੀਂ ਸ਼ੁਰੂਆਤ ਕੀਤੀ ਹੈਗੀ ਆ। ਅਸੀਂ ਕਿਸੇ ਨੂੰ ਖਿਲਾਫ ਜਾਂ ਕੋਈ ਕਿਸੇ ਪ੍ਰਵਾਸੀ ਦੇ ਨਾਲ ਅਸੀਂ ਕੋਈ ਧੱਕਾ ਨਹੀਂ ਕਰ ਰਹੇ। ਅਸੀਂ ਕਰ ਰਹੇ ਹੈਗੇ ਆ ਵੀ ਸਮੇਂ ਦੀ ਲੋੜ ਆ। ਇਹ ਬਾਕੀ ਦੇਸ਼ਾਂ ਦੇ ਵਿੱਚ ਵੀ ਆਵਾਜ਼ਾਂ ਉੱਠਦੀਆਂ ਰਹਿੰਦੀਆਂ ਪੰਜਾਬੀਆਂ ਦੇ ਖਿਲਾਫ, ਆਪਾਂ ਨੂੰ ਵੀ ਉੱਧਰ ਜਾ ਕੇ ਪ੍ਰਵਾਸੀ ਹੀ ਕਹਿੰਦੇ ਆ, ਆਪਾਂ ਕਿਰਤ ਕਰਨ ਜਾਂਦੇ ਆ ਉੱਥੇ। ਤਾਂ ਇਹ ਵੀ ਕਿਰਤ ਕਰਨ ਆਉਂਦੇ ਆ, ਪਰ ਇਹਨਾਂ ਦੇ ਵਿੱਚ ਕੁਝ ਚੰਦ ਅਨਸਰ ਇਸ ਤਰ੍ਹਾਂ ਦੇ ਹੁੰਦੇ ਹੈਗੇ ਆ ਜਿਹੜੇ ਆਪਣੇ ਸਮਾਜ ਨੂੰ ਗੰਦਾ ਕਰ ਜਾਂਦੇ ਆ, ਲਾਂਛਨ ਲਾ ਜਾਂਦੇ ਆ। ਤਿੰਨ ਤਿੰਨ ਆਧਾਰ ਕਾਰਡ ਚੱਕੀ ਫਿਰਦੇ ਹੈਗੇ ਆ, ਕੋਈ ਆਇਡੈਂਟੀਫਿਕੇਸ਼ਨ ਨਹੀਂ ਹੈਗੀ। ਉੱਥੋਂ ਕ੍ਰਾਈਮ ਕਰਕੇ ਆ ਕੇ ਆਪਣੇ ਪਿੰਡ ਲੁਕ ਜਾਂਦੇ ਆ, ਆਪਣੇ ਪਿੰਡ ਪਤਾ ਹੀ ਨਹੀਂ ਹੈਗਾ ਵੀ ਇਹ ਕੋਈ ਬੰਦਾ ਰਹਿੰਦਾ ਵੀ ਇੱਥੇ। ਆਇਆ ਇੱਕ ਸੀਗਾ, ਕਿਰਾਏ ਤੇ ਘਰ ਲਿਆ, ਉੱਥੇ ਬੰਦੇ 10 ਰਹਿਣ ਲੱਗ ਗਏ, 10ਾਂ ਦੇ ਵਿੱਚੋਂ ਤਿੰਨ ਬਲੈਕ ਕਰਦੇ ਆ, ਕੋਈ ਗੋਲੀਆਂ ਵੇਚਦਾ, ਕੋਈ ਕੁਛ ਕਰਦਾ ਹੈਗਾ। ਤਾਂ ਇਹ ਜਿਹੜਾ ਸਮਾਜਿਕ ਵਾਤਾਵਰਨ ਹੈਗਾ, ਇਹਨੂੰ ਥੋੜਾ ਜਿਹਾ ਵਾਰਨਿੰਗ, ਇਹਦੇ ਵਿੱਚ ਹੋਰ ਨਿਖਾਰ ਲੈ ਕੇ ਆਉਣ ਦੀ ਜ਼ਰੂਰਤ ਹੈਗੀ ਆ। ਪਿੰਡ ਵੱਡੇ ਵੱਡੇ ਆ, 12,000 ਜਿਹੜੇ ਪਿੰਡ ਦੀ ਵੋਟ ਆ, ਜਿਹੜੇ ਪਿੰਡ ਦੀ 8000 ਵੋਟ ਆ, ਉੱਥੇ ਆਪਦੇ ਪਿੰਡ ਦੇ ਲੋਕਾਂ ਨੂੰ ਦੂਜੇ ਬੰਦੇ ਦੀ ਪਛਾਣ ਨਹੀਂ ਆਉਂਦੀ ਹੈਗੀ। ਬਹੁਤੇ ਬੰਦੇ ਮੈਨੂੰ ਮੇਰੇ ਪਿੰਡ 'ਚ ਨਹੀਂ ਜਾਣਦੇ ਹੋਣੇ, ਕਿਉਂਕਿ ਮੈਂ ਪਿੰਡ 'ਚ ਬਹੁਤ ਘੱਟ ਰਹਿੰਦਾ। ਤੇ ਜਿਹੜੇ ਪ੍ਰਵਾਸੀ ਆਉਂਦੇ 2-4 ਮਹੀਨਿਆਂ ਲਈ ਹੈਗੇ ਆ, ਤਾਂ ਉਹ ਬੰਦਿਆਂ ਨੂੰ ਤਾਂ ਇਸ ਤਰ੍ਹਾਂ ਦੀ ਬਹੁਤ, ਮੈਂ ਕਹਿੰਦਾ, ਰਜਿਸਟ੍ਰੇਸ਼ਨ ਹੋਣੀ ਚਾਹੀਦੀ ਹੈ ਇਹਦੀ ਆਨਲਾਈਨ ਪੋਰਟਲ ਦੇ ਉੱਤੇ। ਸਰਪੰਚ ਤੋਂ ਮਾਰਕ ਕੀਤਾ ਜਾਣਾ ਚਾਹੀਦਾ, ਫਲਾਨੇ ਜ਼ਿਲ੍ਹੇ ਤੋਂ ਬੰਦਾ ਸਾਡੇ ਪਿੰਡ 'ਚ ਇੰਨੇ ਦਿਨਾਂ ਵਾਸਤੇ ਕੋਈ ਐਂਟਰ ਕਰ ਰਿਹਾ, ਕੋਈ ਮਿਸਤਰੀ ਲਈ ਕੰਮ ਲਈ ਆ ਰਿਹਾ, ਕੋਈ ਠੇਕੇ ਦਾ, ਕੋਈ ਕੋਠੀਆਂ ਦੇ ਰੰਗ ਕਰਨ ਆ ਰਿਹਾ ਹੈਗਾ। ਕਿਉਂਕਿ ਘਟਨਾਵਾਂ ਪਹਿਲਾਂ ਰਾਤ ਨੂੰ ਹੁੰਦੀਆਂ ਸੀ ਚੋਰੀ ਚਾਰੀ ਦੀਆਂ, ਲੁੱਟਾਂ ਖੋਹੀ ਦੀਆਂ, ਕਤਲ ਦੀਆਂ, ਮਰਡਰ ਦੀਆਂ, ਜਿਹੜੀਆਂ ਬਲੈਕ ਚੱਲਦੀ ਹੈ, ਉਹ ਸਾਰੀਆਂ ਹੁਣ ਦਿਨੇ ਸ਼ਰੇਆਮ ਹੋਣ ਲੱਗ ਗਈਆਂ। ਕੈਮਰਾ ਬੰਦਾ ਤਾਂ ਨਹੀਂ ਫੜ ਸਕਦਾ, ਕੈਮਰਾ ਤਾਂ ਇੱਕ ਫੋਟੋ ਲੈ ਲੈਂਦਾ, ਫੋਟੋ ਤੋਂ ਤਾਂ ਐਸਐਸਪੀ ਵੀ ਘਬਰਾ ਜਾਂਦਾ ਵੀ ਆਪਾਂ ਨੂੰ ਬੰਦੇ ਨੂੰ ਲੱਭੀਏ ਕਿਵੇਂ।
ਕਾਨੂੰਨੀ ਪੱਖ ਨੂੰ ਕਿਵੇਂ ਦੇਖਦੇ ਹੋ? ਕੀ ਪੰਚਾਇਤ ਕੋਲੇ, ਪਿੰਡ ਵਾਸੀਆਂ ਕੋਲੇ ਪਾਉਣ ਦਾ ਅਧਿਕਾਰ ਹੈ?
ਬਿਲਕੁਲ ਹੈ ਜੀ, ਕਾਨੂੰਨ ਪੜ੍ਹੋ ਤੁਸੀਂ। ਪੰਚਾਇਤ ਕੋਲੇ ਪਾਵਰਾਂ ਸਭ ਤੋਂ ਜ਼ਿਆਦਾ ਨੇ।
ਡੀਸੀ ਨੇ ਤਾਂ ਕਿਹਾ, ਕਹਿੰਦਾ ਨਹੀਂ ਹੈ, ਮਤਾ ਨਹੀਂ ਪਾ ਸਕਦੇ।
ਤੇ ਡੀਸੀ ਨੂੰ ਇਹ ਪੁੱਛੋ ਵੀ ਸਾਡੇ ਪਿੰਡ ਦਾ ਬੰਦਾ ਜਾ ਕੇ ਯੂਨੀਵਰਸਿਟੀ 'ਚ ਐਂਟਰ ਨਹੀਂ ਕਰ ਸਕਦਾ, ਉਹਦਾ ਆਪਦਾ ਇੱਕ ਕ੍ਰਾਈਟੇਰੀਆ ਹੁੰਦਾ। ਅਸੀਂ ਡੀਸੀ ਦਫ਼ਤਰ 'ਚ ਆਮ ਬੰਦਾ ਕਿਵੇਂ ਵੜ ਜੂਗਾ?
ਨਹੀਂ, ਵਿਧਾਨ
ਹਰ ਇੱਕ ਚੀਜ਼ ਦਾ ਇੱਕ ਵਿਧਾਨ ਹੈਗਾ, ਕਾਨੂੰਨ ਹੈਗਾ। ਅਸੀਂ ਸਾਡੇ ਪਿੰਡ ਦੇ ਵਿੱਚ ਕੋਈ ਗੇਟ ਨਹੀਂ ਲਾਤੇ ਵੀ ਅਸੀਂ ਟੈਕਸ ਲਾ ਕੇ ਬੰਦਾ ਅੰਦਰ ਵਾੜਾਂਗੇ। ਅਸੀਂ ਇੱਕ ਬੇਨਤੀ ਕਰ ਰਹੇ ਹਾਂ ਵੀ ਇਹ ਸਮਾਜਿਕ ਵਾਤਾਵਰਨ ਦੇ ਵਿੱਚ ਦੂਸ਼ਿਤ ਜਿਹੜਾ ਹੋਇਆ ਹੈਗਾ, ਉਹਨੂੰ ਘਟਾਉਣ ਦੇ ਲਈ ਇਹ ਉਪਰਾਲਾ ਹੋਇਆ। ਇਹ ਇੱਕ ਹਜੇ ਪਹਿਲਾ ਸਟੈਪ ਆ, ਇਹਤੋਂ ਤਕੜੇ ਸਟੈਪ ਸਾਡੇ ਨਾਲੋਂ ਹੋਰ ਸੁਲਝੇ ਹੋਏ ਪਿੰਡ ਲੈਣਗੇ।
ਜਿਹੜੀ ਵੋਟ ਦੀ ਗੱਲ ਕੀਤੀ ਹੈ, ਵੋਟ ਤਾਂ ਡਿਪਟੀ ਕਮਿਸ਼ਨਰ ਨੇ ਕਿਹਾ ਵੀ ਅਧਿਕਾਰ ਆ, ਰੋਕ ਨਹੀਂ ਸਕਦਾ ਕੋਈ।
ਬਿਲਕੁਲ ਨਹੀਂ ਰੋਕ ਸਕਦਾ ਜੀ। ਵੋਟ ਇੰਡੀਆ 'ਚ ਦੂਜੀ ਵਾਰ ਬਣਦੀ ਹੀ ਨਹੀਂ ਹੈਗੀ। ਜਿਹੜਾ ਵੋਟ ਕਟਾ ਕੇ ਲੈ ਕੇ ਆਊਗਾ, ਉਹਦੀ ਸਰਪੰਚ ਵੋਟ ਬਣਾ ਦੂਗਾ, ਪਰ ਉਹ ਬੰਦਾ ਜੇ ਟੈਂਪਰੇਰੀ ਆ ਰਿਹਾ, ਵੋਟ ਇੱਥੇ ਬਣਾ ਕੇ ਲੈ ਗਿਆ, ਬੈਠਾ ਕਿਤੇ ਹੋਰ ਆ, ਕ੍ਰਾਈਮ ਕਿਤੇ ਹੋਰ ਕਰਕੇ ਆਈ ਜਾਂਦਾ। ਜਦੋਂ ਉਹਦੀ ਆਇਡੈਂਟੀਫਿਕੇਸ਼ਨ ਹੁੰਦੀ ਹੈ, ਸਾਡੇ ਪਿੰਡ ਕੋਲੇ ਵੈਰੀਫਿਕੇਸ਼ਨ ਆਊਗੀ, ਅਸੀਂ ਆਖਿਆ ਸਾਡੇ ਕੋਲ ਤਾਂ ਬੰਦੇ ਨਹੀਂ ਜਾਣਦੇ ਇਸ ਤਾਂ। ਪਰ ਇਹ ਗੱਲਾਂ ਬਹੁਤ ਹੋਰ ਲੈਵਲ ਦੀਆਂ ਹੋ ਜਾਣਗੀਆਂ।
ਅੱਛਾ, ਕਿੰਨੇ ਪੁਆਇੰਟ ਆ ਮਤੇ 'ਚ, ਕੀ ਖਾਸ?
ਮਤੇ ਦੇ ਵਿੱਚ ਕਾਫੀ ਪੁਆਇੰਟ ਆ ਜੀ, ਪੰਜ ਪੁਆਇੰਟ ਮੇਨ ਹੈਗੇ ਆ ਵੀ ਪ੍ਰਵਾਸੀ ਸਾਰੀ ਜਗ੍ਹਾ ਤੇ ਹੈਗੇ ਆ। ਸਾਡੇ ਪਿੰਡ ਦੇ ਵਿੱਚ ਧਾਰਮਿਕ ਘਟਨਾਵਾਂ ਵੀ ਹੋਈਆਂ, ਚੋਰੀ ਠੱਗੀ ਦੀਆਂ ਵੀ ਹੋਈਆਂ, ਹੋਰ ਵੀ ਬਹੁਤ ਤਰ੍ਹਾਂ ਦੀਆਂ ਹੋ ਜਾਂਦੀਆਂ। ਟੈਂਪਰੇਰੀ ਕੰਮ ਕਰਨ ਲਈ ਆਉਂਦੇ ਹੈਗੇ ਆ ਉਹ, ਉਹਨਾਂ ਦੀ ਕੋਈ ਸਾਨੂੰ ਪਤਾ ਹੀ ਨਹੀਂ ਵੀ ਬੰਦਾ ਕੌਣ ਆ, ਕਿੱਥੋਂ ਆ, ਕਿਹੜੇ ਜ਼ਿਲ੍ਹੇ ਤੋਂ ਆਇਆ, ਯੂਪੀ ਤੋਂ ਆਇਆ, ਬਿਹਾਰ ਤੋਂ ਆਇਆ ਜਾਂ ਸਾਊਥ ਤੋਂ ਆਇਆ ਹੈਗਾ। ਤਾਂ ਉਹਨਾਂ ਨੂੰ ਸਾਰਿਆਂ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਵੀ ਉਹ ਇੱਥੇ ਪਰਮਾਨੈਂਟ ਰਹਿਣ ਲਈ ਕੋਈ ਨਹੀਂ ਆ ਰਿਹਾ। ਜੇ ਉਹਨਾਂ ਕੋਲੇ ਸਾਡੇ ਪਿੰਡ ਦੀ ਵੋਟ ਬਣਾਉਣੀ ਆ, ਉਹਦਾ ਅਸੀਂ ਪਹਿਲਾਂ ਇਹ ਵੈਰੀਫਿਕੇਸ਼ਨ ਕਰਾਂਗੇ, ਸਾਡੀ ਪੰਚਾਇਤ ਦੇਖੂਗੀ ਵੀ ਉਹਦੇ ਕੋਲੇ ਪਹਿਲਾਂ ਕਿੱਥੋਂ ਕਿੱਥੋਂ ਦੀਆਂ ਵੋਟਾਂ ਬਣੀਆਂ ਹੋਈਆਂ। ਅਸੀਂ ਉਹਦੀ ਜ਼ਿੰਮੇਵਾਰੀ ਨਹੀਂ ਲੈਂਦੇ ਹੈਗੇ ਵੀ ਉਹ ਕਿੱਥੋਂ ਆਇਆ, ਡੇਢ ਮਹੀਨਾ ਰਹਿ ਕੇ ਸਾਡੇ ਪਿੰਡ ਵੋਟ ਅਸੀਂ ਕਿਵੇਂ ਬਣਾ ਦਈਏ ਉਹਦੀ।
ਜੇ ਪਿੰਡ ਦਾ ਕੋਈ ਪਿੰਡ 'ਚ ਰੱਖਦਾ ਹੈ ਜਾਂ ਉਹਨੂੰ ਜਗ੍ਹਾ ਵੇਚਦਾ ਜਾਂ ਘਰ ਵੇਚਦਾ?
ਹਾਂ, ਇਹ ਚੀਜ਼ ਅੰਡਰ ਪਰਮਿਸ਼ਨ ਹੋਣੀ ਚਾਹੀਦੀ ਹੈ।
ਨਹੀਂ, ਤੁਹਾਡੀ ਪੰਚਾਇਤ ਕੀ ਫੈਸਲਾ ਹੋਊਗੀ ਜੇ ਤੁਹਾਡੇ ਪਿੰਡ ਦਾ ਕੋਈ
ਅਸੀਂ ਸਾਡੇ ਪੰਚਾਇਤ ਦੇ ਨਾਲ ਆ, ਉਹਨਾਂ ਨੇ ਜਿਹੜਾ ਫੈਸਲਾ ਲਿਆ ਅਸੀਂ ਉਹ ਤੇ ਫੁੱਲ ਚੜਾ ਰਹੇ ਹੈਗੇ ਆ।
ਜੇ ਕੋਈ ਕਰਦਾ ਹੈਗਾ ਬਾਈ ਚਾਂਸ ਕੋਈ ਵਿਅਕਤੀ,
ਤੁਸੀਂ ਕਾਰਵਾਈ ਕੀ ਕਰੋਗੇ?
ਹਾਂ, ਉਹ ਆਪਣਾ ਖੁਦ ਜ਼ਿੰਮੇਦਾਰ ਹੋਊਗਾ। ਉਹਦੀ ਵਾਰਨਿੰਗ ਸਾਡੇ ਮਤੇ ਦੇ ਵਿੱਚ ਲਿਖੀ ਗਈ ਹੈਗੀ ਆ ਕਿ ਇਹ ਸਾਰੇ ਦੇ ਧਿਆਨ ਦੇ ਵਿੱਚ ਲਿਆਂਦਾ ਗਿਆ ਹੈਗਾ ਵੀ ਜੇ ਕੋਈ ਐਦਾਂ ਦਾ ਕੋਈ ਸਟੈਪ ਕਰਦਾ ਹੈਗਾ, ਇਹ ਜਿਹੜਾ ਆਪਾਂ ਕਹਿੰਦੇ ਆ ਵੀ ਲੋਕ ਸਭਾ 'ਚ ਕਾਨੂੰਨ ਬਣਦਾ, ਵਿਧਾਨ ਸਭਾ 'ਚ ਕਾਨੂੰਨ ਬਣਦਾ, ਉਹਨੂੰ ਗਵਰਨਰ ਆਖਰੀ ਉੱਤੇ ਮੋਹਰ ਲਾਉਂਦਾ ਹੈਗਾ। ਸਾਡੇ ਪਿੰਡ ਦੀ ਜਿਹੜੀ ਵਿਧਾਨ ਸਭਾ ਹੈਗੀ ਹੈ, ਸਾਡੀ ਜਿਹੜੀ ਗ੍ਰਾਮ ਸਭਾ ਹੈਗੀ ਆ, ਉਹਦੀ ਜਿਹੜੀ ਲੈਟਰ ਪੈਡ ਤੇ ਮਤਾ ਪਿਆ ਹੈਗਾ, ਉਹ ਤੇ ਮੋਹਰ ਸਾਡੇ ਸਰਪੰਚ ਨੇ ਲਾਈ ਹੈਗੀ ਆ। ਸਰਪੰਚ ਨੇ ਹੀ ਅੱਗੇ ਸਾਰੇ ਫੈਸਲੇ ਲੈਣੇ ਹੈਗੇ।
ਵਾਸੀਆਂ ਨੂੰ ਲੈ ਕੇ ਕਹਿ ਰਹੇ ਆ ਕਿ ਇਹਨਾਂ ਦੀ ਵੋਟ ਨਹੀਂ ਬਣਨ ਦਿੱਤੀ ਜਾਏਗੀ, ਪਿੰਡ 'ਚ ਨਹੀਂ ਰਹਿਣਗੇ, ਹੋਰ ਵੀ ਕਾਫੀ ਤਰ੍ਹਾਂ ਦੇ ਜਿਹੜੇ ਇਹਨਾਂ ਨੇ ਮਤੇ ਪਾਏ ਹੋਏ ਨੇ।
ਦੇਖੋ, ਜਿਹੜਾ ਮੈਨੂੰ ਮਤੇ ਬਾਰੇ ਤਾਂ ਨਹੀਂ ਪਤਾ, ਤੁਸੀਂ ਦੱਸਿਆ ਹੈ, ਤੇ ਪਰ ਜੇ ਅਸੀਂ ਕਾਨੂੰਨ ਦੇ ਮੁਤਾਬਕ ਦੇਖੀਏ ਜਾਂ ਸਾਡੇ ਪ੍ਰਵਾਸੀ ਭਰਾ ਜਿਹੜੇ ਪੰਜਾਬ ਦੇ ਵਿੱਚ ਆਉਂਦੇ ਨੇ, ਉਹਨਾਂ ਨੂੰ ਜਦੋਂ ਅਸੀਂ ਰੁਜ਼ਗਾਰ ਦਿੰਦੇ ਹਾਂ, ਸਾਨੂੰ ਲੋੜ ਹੁੰਦੀ ਹੈ, ਤੇ ਤਾਂ ਇੱਕ ਦੂਜੇ ਦੀ ਲੋੜ ਦੇ ਮੁਤਾਬਿਕ ਸਾਡੇ ਪ੍ਰਵਾਸੀ ਭਰਾ ਪੰਜਾਬ 'ਚ ਕੰਮ ਕਰਨ ਆਉਂਦੇ ਨੇ।
ਤੇ ਜੇਕਰ ਜਿੱਥੇ ਵੋਟ ਬਣਾਉਣ ਦੀ ਗੱਲ ਹੈਗੀ ਆ, ਪਲਾਟ ਦੇਣ ਦੀ ਗੱਲ ਆ, ਉਹ ਸਾਰਾ ਕਨਸਟੀਟਿਊਸ਼ਨ ਸਰ ਲਿਖਿਆ ਹੋਇਆ ਹੈ ਕਿ ਕਿਹਦੀ ਵੋਟ ਬਣ ਸਕਦੀ ਹੈ, ਕਿਹਦੀ ਨਹੀਂ ਬਣ ਸਕਦੀ। ਠੀਕ ਹੈ, ਸਾਰੇ ਆਪਾਂ ਕਾਨੂੰਨ ਦੇ ਅਧਿਕਾਰ 'ਚ ਰਹਿ ਕੇ ਹੀ ਕੰਮ ਕਰਦੇ ਆ, ਕੋਈ ਵਿਅਕਤੀ ਕਾਨੂੰਨ ਤੋਂ ਬਾਹਰ ਨਹੀਂ ਜਾ ਸਕਦਾ ਹੈਗਾ। ਤੇ ਜੇਕਰ ਉਹਨੂੰ ਸਾਡੇ ਜ਼ਮੀਂਦਾਰ ਭਰਾ ਬੁਲਾਉਂਦੇ ਨੇ ਤਾਂ ਉਹ ਰੁਜ਼ਗਾਰ ਲਈ ਉਰੇ ਆਉਂਦੇ ਆ। ਕੋਈ ਜ਼ਬਰਦਸਤੀ ਆਪਾਂ ਕਿਸੇ ਤੇ ਇਹ ਨਹੀਂ ਕਹਿ ਸਕਦੇ ਵੀ ਹਾਂ ਮੈਂ ਰਹੂੰਗਾ ਹੀ ਰਹੂੰਗਾ ਜਾਂ ਮੈਂ ਨਹੀਂ ਰਹਿਣ ਦਊਂਗਾ। ਸਾਰੇ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਕੰਮ।
ਸਰ, ਇੱਥੇ ਤੱਕ ਵੀ ਜ਼ਿਕਰ ਕੀਤਾ ਕਿ ਕਹਿੰਦੇ ਪਿੰਡ ਦੇ ਵਿੱਚ ਵੀ ਨਹੀਂ ਰਹਿਣਗੇ, ਉਹ ਖੇਤਾਂ 'ਚ ਰਹਿਣਗੇ।
ਦੇਖੋ, ਉਹੀ ਹੈ ਨਾ, ਜੇਕਰ ਬੰਦਾ ਆਊਗਾ, ਜੇ ਕੋਈ ਜ਼ਮੀਨ ਵੇਚੂਗਾ ਤਾਂ ਹੀ ਖਰੀਦੂਗਾ ਨਾ, ਜੇ ਉਹ ਜ਼ਬਰਦਸਤੀ ਥੋੜਾ ਕੋਈ ਕਰ ਲੂਗਾ। ਇਹ ਇਸ ਲਈ ਜੇ ਹੁਣ ਮੈਂ ਕਿਸੇ ਪ੍ਰਵਾਸੀ ਭਰਾ ਨੂੰ ਖੇਤ ਲਈ ਬੁਲਾਇਆ ਤਾਂ ਮੇਰੀ ਜ਼ਿੰਮੇਵਾਰੀ ਕਿੱਥੇ ਰੱਖਾਂ ਉਹਨੂੰ?
ਸਰ, ਜਿਹੜੀ ਇਨਫੋਰਮੇਸ਼ਨ ਸਪਰੈਡ ਹੋ ਰਹੀ, ਲੱਗਦਾ ਉਹਨਾਂ ਦੇ ਖਿਲਾਫ ਵੀ ਕਾਨੂੰਨੀ ਕਾਰਵਾਈ ਹੋ ਸਕਦੀ ਹੈ?
ਮੈਂ ਦੱਸਿਆ, ਜੇ ਕੋਈ ਕਾਨੂੰਨ ਦੇ ਬਾਹਰ ਜਾਏਗਾ, ਉਹਦੇ ਖਿਲਾਫ ਜ਼ਰੂਰ ਕਾਰਵਾਈ ਹੋਏਗੀ।
ਮਤੇ ਪਾ ਦੇ
ਠੀਕ ਹੈ, ਹਾਂ, thank you.